ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਸਾਰੇ ਭੈਣ ਭਰਾ ਤੁਸੀਂ ਤੰਦਰੁਸਤ ਹੋਵੋਗੇ। ਹਾਂਜੀ, ਇਸ ਜੋ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਵਾਲੇ ਪੰਜ ਸੌ ਰੁਪਏ ਦੇ ਪ੍ਰਤੀ ਏਕੜ ਜਿਹੜਾ ਆਪਾਂ ਨੂੰ ਫਾਰਮ ਭਰਨ ਪਰ ਸਰਕਾਰ ਵੱਲੋਂ ਲਾਭ ਦਿੱਤਾ ਜਾ ਰਿਹਾ, ਉਹ ਕਿਸ ਤਰ੍ਹਾਂ ਭਰਾਂਗੇ, ਇਸ ਵੀਡੀਓ ਵਿੱਚ ਗੱਲ ਕਰਾਂਗੇ। ਠੀਕ ਹੈ ਜੀ। ਜਿਹੜਾ ਤੁਹਾਨੂੰ ਪ੍ਰਤੀ ਏਕੜ ਦੇ ਪੰਜ ਸੌ ਰੁਪਏ ਮਿਲਣਾ, ਤਾਂ ਉਸ ਦੇ ਲਈ ਸਭ ਤੋਂ ਪਹਿਲਾਂ ਜੋ ਤੁਸੀਂ ਐਗਰੀ ਜੋ ਸਾਈਟ ਹੈ ਜੇ ਦੇਖ ਲਓ, ਪੰਜਾਬ ਐਗਰੀਕਲਚਰ ਡਿਪਾਰਟਮੈਂਟ ਦੀ ਸਾਈਟ, ਐਗਰੀ ਸਾਈਟ ਤੁਸੀਂ ਨੋਟ ਕਰ ਲਓ। ਠੀਕ ਹੈ, ਇਸ ਸਾਈਟ ਤੇ ਆ ਜਾਣਾ ਜੀ, Department of Agri of Farmers Welfare, Government of Punjab. ਤੇ ਇਸ ਸਾਈਟ ਤੋਂ ਆਉਣ ਤੋਂ ਬਾਅਦ ਜੀ ਤੁਸੀਂ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਦੇਖੋਗੇ ਜੋ ਫਸਟ ਆਪਸ਼ਨ ਇੱਥੇ ਗ੍ਰੀਨ ਵਾਲੀ ਜੀ, ਇਸ ਤੇ ਕਲਿੱਕ ਕਰਾਂਗੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਜੀ ਆਪਣੇ ਕੋਲ ਇੱਕ ਨਵੀਂ ਜਿਹੜੀ ਵਿੰਡੋ ਓਪਨ ਹੋ ਜਾਣੀ ਹੈਗੀ। ਠੀਕ ਹੈ ਜੀ। ਤਾਂ ਇੱਥੇ ਆਪਾਂ ਕੀ ਕਰਾਂਗੇ, ਜੋ ਫਸਟ ਆਪਸ਼ਨ ਹੈ ਸਕੀਮ, ਡੀ ਐਸ ਆਰ ਸਕੀਮ, ਇਸ ਤੇ ਲਿਖਿਆ ਗਿਆ ਡੀ ਐਸ ਅਪਲਾਈ, ਇਸ ਤੇ ਆਪਾਂ ਕਲਿੱਕ ਕਰਾਂਗੇ ਜੀ। ਅਪਲਾਈ ਕਰਨ ਤੋਂ ਪਹਿਲਾਂ ਕੁਝ ਹਦਾਇਤਾਂ ਨੇ ਜਿਸ ਨੂੰ ਆਪਾਂ ਪੜ੍ਹ ਲਵਾਂਗੇ ਧਿਆਨ ਨਾਲ। ਠੀਕ ਹੈ ਜੀ। ਜਿਵੇਂ ਕਿ ਝੋਨੇ ਦੀ ਸਿੱਧੀ ਬਿਜਾਈ ਪੰਜ ਸੌ ਪੰਜ ਸੌਰੀ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦਾ ਲਾਭ ਲੈਣ ਲਈ ਹਦਾਇਤਾਂ ਜਿਹੜੀਆਂ ਧਿਆਨ ਦਿੱਤੇ ਹੋ। ਜੋ ਝੋਨੇ ਸਿੱਧੀ ਬਿਜਾਈ ਪੰਦਰਾਂ ਸੌ ਰੁਪਏ ਵੱਲੋਂ ਪ੍ਰਤੀ ਏਕੜ ਦਾ ਜਿਹੜਾ ਮਿਲਣਾ ਲਾਭ, ਉਹਦੇ ਵੱਲ ਕੁਝ ਹਦਾਇਤਾਂ ਨੇ, ਉਹਨੂੰ ਆਪਾਂ ਇੱਕ ਵਾਰੀ ਪੜ੍ਹ ਲੈਂਦੇ ਹਾਂ। ਠੀਕ ਹੈ ਜੀ। ਜੋ ਕਾਸ਼ਤਕਾਰ ਕਿਸਾਨ ਦੀ ਜਿਹੜੀ ਨਿੱਜੀ ਅਤੇ ਬੈਂਕ ਸੰਬੰਧੀ ਜਾਣਕਾਰੀ ਅਨਾਜ ਮੰਡੀ ਈ ਮੰਡੀ ਪੋਰਟਲ ਵਿੱਚ ਰਜਿਸਟਰਡ ਹੋਣੀ ਚਾਹੀਦੀ ਆ। ਯਾਨੀ ਕਿ ਜੋ ਵੀ ਜਿਹੜਾ ਇਹ ਕਿਸਾਨ ਇਹ 'ਚ ਭਰ ਰਿਹਾ ਜੀ, ਉਹ ਕੀ ਆ, ਈ ਮੰਡੀਕਰਨ ਦੀ ਜਿਹੜੀ ਵੈਬਸਾਈਟ ਆ ਜੀ, ਇਹ 'ਤੇ ਰਜਿਸਟਰਡ ਹੋਣਾ ਚਾਹੀਦਾ ਜੀ ਉਹ। ਠੀਕ ਹੈ, ਜੇ ਫਾਰਮ ਕਟਵਾ ਕੇ ਉਹਨੂੰ ਆਨਲਾਈਨ ਰਜਿਸਟਰਡ ਹੋਣਾ ਜ਼ਰੂਰੀ ਹੈਗਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਪ੍ਰੋਤਸਾਹਨ ਰਾਸ਼ੀ ਦੀ ਜਿਹੜੀ ਅਦਾਇਗੀ ਸਿਰਫ ਰਜਿਸਟਰਡ ਕਰਨ ਵਾਲੇ ਕਿਸਾਨ ਦੇ ਰਜਿਸਟਰਡ ਬੈਂਕ ਖਾਤੇ ਦੇ, ਯਾਨੀ ਕਿ ਜੋ ਈ ਮੰਡੀਕਰਨ ਦੇ ਵਿੱਚ ਤੁਹਾਡਾ ਜਿਹੜਾ ਰਜਿਸਟਰਡ ਹੋਵੋਗੇ, ਇਹਦੇ ਵਿੱਚ ਕਿ ਤੁਹਾਡਾ ਬੈਂਕ ਅਕਾਊਂਟ ਵੀ ਲੱਗਦਾ, ਉਹੀ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਤੁਹਾਡੀ ਜਿਹੜੀ ਇਹ ਪੰਦਰਾਂ ਸੌ ਰੁਪਏ ਵਾਲੀ ਰਾਸ਼ੀ ਆ ਜੀ, ਉਸੇ ਅਕਾਊਂਟ ਦੇ ਵਿੱਚ ਆਉਣੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਕਿ ਜਿਹੜੇ ਕਿਸਾਨ ਪਹਿਲਾਂ ਹੀ ਇਸ ਸਕੀਮ ਵਿੱਚ ਲਈ ਪਿਛਲੇ ਸਾਲ ਅਪਲਾਈ ਕਰ ਚੁੱਕੇ ਹਨ, ਉਹਨਾਂ ਨੂੰ ਫਸਲ ਦੇ ਵੇਰਵੇ ਦੁਬਾਰਾ ਭਰਨ ਦੀ ਲੋੜ ਨਹੀਂ ਹੈ। ਉਹ ਲੌਗਇਨ ਕਰਨ ਤੋਂ ਬਾਅਦ ਆਪਣੇ ਪਿਛਲੇ ਸਾਲ ਦੀ ਜਿਹੜੀ ਫਸਲ ਦੇ ਵੇਰਵਿਆਂ ਨੂੰ ਜੋੜ ਜਾਂ ਮਿਟਾ ਸਕਦੇ ਹਨ। ਦੇਖੋ ਜੀ, ਜਿਨ੍ਹਾਂ ਨੇ ਪਹਿਲਾਂ ਇਹਦੇ ਵਿੱਚ ਈ ਮੰਡੀਕਰਨ ਦੇ ਵਿੱਚ ਰਜਿਸਟਰਡ ਕੀਤਾ ਸੀ, ਯਾਨੀ ਕਿ ਜੋ ਪੰਦਰਾਂ ਸੌ ਵਾਲੀ ਇੱਕ ਸਕੀਮ ਸੀ ਜੀ ਇਹ ਪ੍ਰਤੀ ਏਕੜ ਦੀ, ਠੀਕ ਹੈ ਜੀ, ਪੰਜਾਬ ਸਰਕਾਰ ਵੱਲੋਂ, ਇਹਦੇ ਵਿੱਚ ਯਾਨੀ ਕਿ ਜਿਨ੍ਹਾਂ ਨੇ ਪਹਿਲਾਂ ਰਜਿਸਟਰ ਕੀਤਾ ਸੀ ਉਹਨਾਂ ਨੂੰ ਕੀ ਦੁਬਾਰਾ ਯਾਨੀ ਕਿ ਲੌਗਇਨ ਤਾਂ ਕਰਨਾ, ਉਹਦੇ ਵਿੱਚ ਕੀ ਦੁਬਾਰਾ ਡਿਟੇਲ ਫਿਲ ਕਰਨ ਦੀ ਇੰਨੀ ਲੋੜ ਨਹੀਂ। ਉਹਨਾਂ ਨੂੰ ਉੱਥੇ ਦੋ ਆਪਸ਼ਨ ਆ ਜਾਣਗੀਆਂ ਜੀ, ਯੈਸ ਜਾਂ ਨੋ ਦੀਆਂ। ਠੀਕ ਹੈ ਜੀ। ਜੇਕਰ ਤੁਸੀਂ ਪੁਰਾਣੀ ਡਿਟੇਲ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਯੈਸ ਕਰੋਗੇ। ਠੀਕ ਹੈ ਜੀ। ਇੱਕ ਵਾਰ ਤਸਦੀਕ ਹੋ ਜਾਣ ਤੋਂ ਬਾਅਦ ਕਿਸਾਨ ਆਪਣੀ ਜਿਹੜੀ ਅਰਜ਼ੀ ਨੂੰ ਸੋਧਣ ਦੇ ਯੋਗ ਨਹੀਂ ਹੋਵੇਗਾ। ਯਾਨੀ ਕਿ ਜਿਹੜੀ ਵੀ ਆਪਾਂ ਡਿਟੇਲ ਭਰਨੀ ਆ, ਉਹ ਮੈਨੂੰ ਪਹਿਲਾਂ ਹੀ ਬੜੇ ਧਿਆਨ ਪੂਰਵਕ ਭਰਨੀ ਪਊਗੀ ਤੇ ਇਸ ਚੀਜ਼ ਦਾ ਅਸੀਂ ਧਿਆਨ ਰੱਖਣਾ ਗਾ। ਉਸ ਤੋਂ ਬਾਅਦ ਕਿਸਾਨ ਵੱਲੋਂ ਸਿਰਫ ਆਪਣੀ ਸਿੱਧੀ ਬਿਜਾਈ ਜਿਹੜੀ ਅਧੀਨ ਜ਼ਮੀਨ ਸੰਬੰਧੀ ਵੇਰਵਾ ਦਿੱਤਾ ਹੀ ਜਾਣਾਗਾ। ਯਾਨੀ ਕਿ ਇਹਦੇ ਵਿੱਚ ਤੁਹਾਨੂੰ ਜਿਹੜੇ ਫਾਰਮ ਭਰਨਗੇ, ਜਿਹਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਜਾਣੀ ਹੈ ਤੁਹਾਡੀ ਜ਼ਮੀਨ ਬਾਰੇ, ਠੀਕ ਹੈ ਜੀ, ਖੇਵਟ ਨੰਬਰ, ਖਸਰਾ ਨੰਬਰ, ਤੇ ਇਹ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਯਾਨੀ ਕਿ ਜਾਣਕਾਰੀ ਦਿੱਤੀ ਜਾਣੀ ਹੈ। ਜੋ ਉਸ ਤੋਂ ਬਾਅਦ ਕੀ ਆ, ਜਿਵੇਂ ਕਿ ਕਨਾਲ, ਮਰਲਾ, ਵਿੱਘਾ, ਇਹਦੇ ਵਿੱਚ ਡਿਟੇਲ ਆਪਾਂ ਨੂੰ ਖੇਵਟ ਨੰਬਰ ਸਾਰਾ ਹੀ ਭਰਨਾ ਪਊਗਾ ਜੀ। ਆਪਣਾ ਪਿੰਡ ਦਾ ਨਾਂ, ਜ਼ਿਲ੍ਹੇ ਦਾ ਨਾਂ, ਤਹਿਸੀਲ, ਇਸ ਤੋਂ ਯਾਨੀ ਕਿ ਜਿਹੜੀ ਡਿਟੇਲ ਆ ਬਿਲਕੁਲ ਸਿੰਪਲ ਤੁਸੀਂ ਭਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆ ਜਾਂਦਾ ਕਾਸ਼ਤਕਾਰ, ਯਾਨੀ ਕਿ ਕਿਸਾਨ ਵੀਰ ਆਪਣੀ ਜਿਹੜੀ ਦਿੱਤੀ ਗਈ ਜਾਣਕਾਰੀ ਉਹ ਚੌਵੀ ਜੂਨ ਤੱਕ ਐਡਿਟ ਜਾਂ ਤਬਦੀਲ ਕਰ ਸਕਦਾ। ਇਹ ਚੀਜ਼ ਦਾ ਵੀ ਧਿਆਨ ਰੱਖਣਾ, ਯਾਨੀ ਕਿ ਚੌਵੀ ਤਰੀਕ ਤੱਕ ਆਪਾਂ ਯਾਨੀ ਕਿ ਫਾਰਮ ਭਰ ਸਕਦੇ ਹਾਂ ਤੇ ਐਡਿਟ ਕਰ ਸਕਦੇ ਹਾਂ, ਠੀਕ ਹੈ ਜੀ। ਝੋਨੇ ਦੀ ਸਿੱਧੀ ਬਿਜਾਈ ਦਿੱਤੀ ਗਈ ਜਾਣਕਾਰੀ ਨੂੰ ਮੌਕੇ ਦੇ ਵਿਭਾਗ ਵੱਲੋਂ ਅਨੁਸੂਚਿਤ ਕੀਤੇ ਅਧਿਕਾਰੀ ਵੱਲੋਂ ਤਸਦੀਕ ਕੀਤੀ ਜਾਵੇਗੀ। ਯਾਨੀ ਕਿ ਦੋਸਤੋ, ਜੇਕਰ ਤੁਸੀਂ ਇਹ ਫਾਰਮ ਭਰਦੇ ਹੋ, ਠੀਕ ਹੈ ਜੀ, ਉਸ ਤੋਂ ਬਾਅਦ ਜੋ ਡਿਪਾਰਟਮੈਂਟ ਵੱਲੋਂ ਵੱਲੋਂ ਨੇ, ਯਾਨੀ ਕਿ ਜਿਹੜੇ ਅਧਿਕਾਰੀ ਨੇ ਜੀ, ਉਹ ਬਕਾਇਦਾ ਤਸਦੀਕ ਕਰਨਗੇ ਜੀ, ਠੀਕ ਹੈ ਜੀ, ਵੀ ਤੁਸੀਂ ਵਾਕਈ ਉਹ ਸਿੱਧੀ ਬਿਜਾਈ ਕੀਤੀ ਹੈ, ਉਹ ਮੌਕਾ ਦੇਖਣਗੇ ਜੀ। ਤੇ ਝੋਨੇ ਦੀਆਂ ਜੋ ਪੀ ਆਰ ਅਤੇ ਹੋਰ ਕਿਸਮਾਂ, ਬਾਸਮਤੀ ਕਿਸਮਾਂ ਦੀ ਜਿਹੜੀ ਰਜਿਸਟ੍ਰੇਸ਼ਨ ਆ ਗਈ, ਉਹ ਪੰਜ ਮਈ ਤੋਂ ਪੱਚੀ ਮਈ ਤੱਕ ਕੀਤੀ ਜਾਵੇਗੀ, ਠੀਕ ਹੈ ਜੀ। ਝੋਨੇ ਦੇ ਉਹ ਪਰਮਲ ਅਤੇ ਬਾਸਮਤੀ ਦੀਆਂ ਕਿਸਮਾਂ ਦੀ ਹੋਰ ਤਸਦੀਕ, ਇਹ ਇਹ ਤਰੀਕਾਂ ਨੇ ਜੀ ਜੋ ਤਸਦੀਕ ਦੀਆਂ ਨੇ, ਪੰਜ ਮਈ ਤੋਂ ਲੈ ਕੇ ਛੱਬੀ ਜੂਨ ਤੱਕ ਜੋ ਕਿਸਮਾਂ ਇਹ ਹਨ। ਇਸ ਤਰ੍ਹਾਂ ਛੱਬੀ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਜੋ ਕਿਸਮਾਂ ਇਹ ਹਨ ਜੀ, ਠੀਕ ਹੈ, ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਤਸਦੀਕ ਹੋਣੀ ਆ, ਇਹ ਪ੍ਰਮਾਣਿਤ ਕੀਤਾ ਜਾਵੇਗਾ। ਇਸ ਤੋਂ ਬਾਅਦ ਤੁਹਾਡਾ ਜਿਹੜਾ ਪੈਸਾ ਹੈਗਾ ਤੁਹਾਡੇ ਖਾਤੇ 'ਚ ਪੈ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਇਹ ਕੁਝ ਹਦਾਇਤਾਂ ਨੇ, ਹਦਾਇਤਾਂ ਨੂੰ ਲਗਭਗ ਤੁਸੀਂ ਸਾਰਿਆਂ ਨੇ ਪੜ੍ਹ ਹੀ ਲਿਆ। ਉਸ ਤੋਂ ਬਾਅਦ ਆਪਣੇ ਫਾਰਮ ਭਰਨ ਦਾ ਪ੍ਰੋਸੈਸ ਦੇਖਣਾ ਵੀ ਕਿਸ ਤਰ੍ਹਾਂ। ਤਾਂ ਤੁਸੀਂ ਕੀ ਸਭ ਤੋਂ ਪਹਿਲਾਂ ਨੀਚੇ ਆਉਂਗੇ, ਨੀਚੇ ਆਉਣ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਆਧਾਰ ਕਾਰਡ ਆ ਜੀ, ਉਹ ਨੰਬਰ ਇੱਥੇ ਫਿਲ ਕਰੋਗੇ, ਠੀਕ ਹੈ ਜੀ। ਆਧਾਰ ਕਾਰਡ ਨੰਬਰ ਫਿਲ ਕਰਨ ਤੋਂ ਬਾਅਦ ਜੀ ਤੁਸੀਂ ਨੀਚੇ ਕੈਪਚਾ ਜੋ ਲਿਖਿਆ ਹੋਇਆ, ਜਿਵੇਂ ਜਿਵੇਂ ਲਿਖਿਆ ਤੁਹਾਨੂੰ ਨਹੀਂ ਸਮਝ ਲੱਗ ਰਿਹਾ ਕੀ ਅੱਖਰ ਹੈ, ਤਾਂ ਤੁਸੀਂ ਇਸ ਆਪਸ਼ਨ ਤੇ ਜਾ ਕੇ ਜੋ ਵੋਲੀਅਮ ਦੇ ਨਾਲ ਹੈਗਾ, ਇੱਥੋਂ ਜਾ ਕੇ ਇਹਨੂੰ ਚੇਂਜ ਵੀ ਕਰ ਸਕਦੇ ਹੋ, ਦੇਖੋ, ਠੀਕ ਆ। ਉਸ ਤੋਂ ਬਾਅਦ ਨੀਚੇ ਕੈਪਚਾ ਭਰਦਾ, ਕੈਪਚਾ ਭਰਨ ਤੋਂ ਬਾਅਦ ਤੁਸੀਂ ਕੀ ਆ O T P ਤੇ ਕਲਿੱਕ ਕਰਨਾ। O T P click ਕਰਨ ਤੋਂ ਤੁਹਾਡਾ ਜਿਹੜਾ ਰਜਿਸਟਰਡ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਆ ਜੀ, ਦੇਖੋ ਇਹ ਗੱਲ ਜ਼ਰੂਰੀ ਹੈ, ਮੋਬਾਈਲ ਨੰਬਰ ਤੁਹਾਡੇ ਕੋਲ ਹੋਣਾ ਚਾਹੀਦਾ ਆਧਾਰ ਕਾਰਡ ਨਾਲ ਲਿੰਕ, ਠੀਕ ਹੈ ਜੀ। ਜੇ ਨਹੀਂ ਲਿੰਕ ਤਾਂ ਉਹਨੂੰ ਜਾਂ ਕੋਈ ਡਿੱਗ ਗਿਆ ਨੰਬਰ, ਉਹਨੂੰ ਅਪਡੇਟ ਕਰਵਾ ਲਓ, ਚੌਵੀ ਘੰਟੇ 'ਚ ਹੋ ਜਾਂਦਾ ਜੀ, ਠੀਕ ਹੈ ਜੀ। ਅਪਡੇਟ ਕਰਾਉਣ ਤੋਂ ਬਾਅਦ O T P ਆ ਜਾਣਾ ਜੀ, O T P ਇੱਥੇ ਭਰੋਗੇ। ਉਸ ਤੋਂ ਬਾਅਦ ਜਿਹੜਾ ਅਗਲਾ ਫਾਰਮ ਖੁੱਲ੍ਹ ਜੂ, ਜਿਸ ਦੇ ਵਿੱਚ ਕਿ ਤੁਸੀਂ ਬੇਸਿਕ ਡਿਟੇਲ ਆਪਣੀ ਭਰ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਆਸਾਨ ਆਸਾਨੀ ਨਾਲ ਤੁਸੀਂ ਇਹ ਫਾਰਮ ਸਬਮਿਟ ਕਰ ਸਕਦੇ ਹੋ ਦੋਸਤੋ। ਇਹ ਸੀ ਅੱਜ ਦਾ ਜਿਹੜਾ ਫਾਰਮ ਜੀ, ਜੋ ਕਿ ਝੋਨੇ ਸਿੱਧੀ ਬਿਜਾਈ ਵਾਲਾ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦਾ ਜਿਹੜਾ ਲਾਭ ਪੰਜਾਬ ਸਰਕਾਰ ਵੱਲੋਂ ਵਧੀਆ ਮਿਲ ਰਿਹਾ ਹੈਗਾ, ਠੀਕ ਹੈ ਜੀ। ਤਾਂ ਉਮੀਦ ਕਰਦੇ ਹਾਂ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੁਸੀਂ ਤੁਸੀਂ ਸੰਤੁਸ਼ਟ ਹੋਵੋਗੇ ਦੋਸਤੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਤੇ ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਦਿਓ Subscribe, ਲਾਈਕ ਤੇ ਸ਼ੇਅਰ, ਤਾਂ ਕਿ ਸਾਡੇ ਨਾਲ ਵੀਰ ਜੁੜ ਸਕਣ ਹੋਰ ਵੀ, ਤਾਂ ਕਿ ਉਹਨਾਂ ਲਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਵੀਡੀਓ ਅਸੀਂ ਹੋਰ ਵੀ ਲੈ ਕੇ ਆਈਏ, ਠੀਕ ਹੈ ਜੀ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ ਦੋਸਤੋ।